ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਤੋਕੜ ਗੱਭਣ ਗਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਿਲਦੇ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਂ ਕਰਨੈਲ ਸਿੰਘ, ਰਾਮਾ ਪਿੰਡ।
ਠੀਕ ਹੈ, ਪਿੰਡ ਰਾਮਾ ਤੇ ਜ਼ਿਲ੍ਹਾ?
ਹਾਂ, ਜ਼ਿਲ੍ਹਾ ਮੋਗਾ।
ਠੀਕ ਹੈ ਜੀ।
ਹੂੰ।
ਹਾਂਜੀ ਵੀ ਗਾਂ ਦੀ ਜਾਣਕਾਰੀ ਦਿਓ ਆਪਣੀ।
ਜਾਂ ਗ- ਥੱਲੇ ਹੈਗਾ ਸੱਤ ਅੱਠ ਕਿਲੋ ਦੁੱਧ।
ਠੀਕ ਹੈ ਜੀ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਜੀ।
ਗਾਂ ਵਾਲਾ ਚੈੱਕ ਕਰਾ ਕੇ ਲੈ ਸਕ ਲਿਆ ਸਕਦਾ ਇੱਥੋਂ।
ਤੁਹਾਡੀ ਚੈੱਕ ਕਰਵਾਈ ਵੀ ਆ, ਅਗਲਾ ਚੈੱਕ ਕਰਾ ਲਈ।
ਹਾਂ, ਚੈੱਕ ਕਰਾਈ ਵੀ ਆ, ਹਾਂ। ਗਾਂ ਵਾਲਾ।
ਠੀਕ ਹੈ, ਸੱਤ ਸੱਤ ਲੀਟਰ ਦੁੱਧ ਹੈ ਜੀ।
ਹਾਂ, ਥਣਾਂ ਦੀ ਗਾਰੰਟੀ ਹੋਊ, ਚੈੱਕ ਦੀ ਗਾਰੰਟੀ ਆਪਣੀ।
ਠੀਕ ਹੈ ਜੀ।
ਹਾਂ।
ਬਾਕੀ ਅਗਲਾ ਚੈੱਕ ਕਰਵਾ ਹੀ ਲਵੇ।
ਹਾਂ, ਕਰਾ ਵੀ ਲਿਆ, ਹਾਂ ਜ਼ਰੂਰ।
ਠੀਕ ਹੈ ਜੀ, ਠੀਕ ਹੈ।
ਹੂੰ।
ਲਓ ਭਰਾ, ਕੱਦ ਬੈੱਡ।
ਆਪਣੀ ਘਰ ਦੀ ਵਹਿੜ ਆ, ਐ ਨਹੀਂ ਕੋਈ ਲਿਆਂਦੀ ਲੁੰਦੀ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ।
ਹੂੰ।
ਬਾਈ ਕਹਿੰਦਾ ਕੋਈ ਲਿਆਂਦੀ ਨਹੀਂ, ਕੱਦ ਬੈੱਡ ਕਰਮਾਂ ਵਾਲੀ ਦਾ ਤੁਸੀਂ ਦੇਖ ਸਕਦੇ ਹੋ। ਭਰਾ ਰੇਟ ਇਹਦਾ?
ਰੇਟ ਫੋਨ ਤੇ ਕਰ ਦਾਂਗੇ।
ਫੋਨ ਤੇ ਕਰੇਗਾ?
ਹਾਂਜੀ।
ਠੀਕ ਹੈ ਜੀ, ਤੋਰ ਦੋ ਭਰਾ, ਤੋਰ ਦੋ, ਖੋਲ ਦੋ। ਲਓ ਜੀ, ਚੈੱਕ ਕਰ ਸਕਦੇ ਹਾਂ ਤੁਹਾਨੂੰ। ਠੀਕ ਹੈ ਜੀ। ਲਓ ਜੀ, ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਥੋੜੀ ਜਿਹੀ ਕਰਦੀ ਆ ਧੱਕਾ, ਕੋਈ ਗੱਲ ਨੀ, ਕੋਈ ਗੱਲ ਨੀ, ਰੋਕ ਲਓ ਬਾਈ ਇੱਥੇ ਇੱਕ ਮਿੰਟ ਬੜੇ ਬਸ। ਲਓ ਜੀ, ਜ਼ਿਮੀਂਦਾਰ ਭਰਾ।
ਹਾਂ।
ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਠੀਕ ਹੈ, ਲੈ ਚਲੋ। ਲਓ ਜੀ, ਢਿੱਲਾ ਢੁੱਲਾ ਕਰਮ ਵਾਲੀ ਦੇ ਬਹੁਤ ਜ਼ਿਆਦਾ। ਠੀਕ ਹੈ ਜੀ, ਦੇਖ ਸਕਦੇ ਹੋ। ਬੰਦ ਜੀ, ਬੰਦ ਬੰਦ ਬਸ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ, ਤੋਕੜ ਤੇ ਗੱਭਣ। ਠੀਕ ਹੈ ਜੀ। ਕਿੰਨੇ ਮਹੀਨੇ ਦੱਸਿਆ ਜੀ ਬਾਈ?
ਤਿੰਨਾਂ ਦੀ ਆ ਬਾਈ।
ਤਿੰਨਾਂ ਮਹੀਨੇ ਥੋੜੀ ਚੈੱਕ ਕਰਾਈ ਵੀ ਆ।
ਹਾਂ, ਚੈੱਕ ਕਰਾਈ ਵੀ ਆ।
ਤਿੰਨਾਂ ਮਹੀਨੇ ਚੈੱਕ ਭਰਾ।
ਹਟ ਹਟ।
ਠੀਕ ਹੈ ਜੀ। ਅਮ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.